ਜ਼ਿਲ੍ਹਾ ਪੁਲਿਸ ਵੱਲੋਂ ਸਾਈਬਰ ਕ੍ਰਾਈਮ ਥਾਣੇ ਦੀ ਮਦਦ ਨਾਲ ਲੋਕਾਂ ਦੇ ਵੱਖ-ਵੱਖ ਥਾਵਾਂ ਤੋਂ ਗੁੰਮ ਹੋਏ 110 ਮੋਬਾਈਲ ਫੋਨ ਬਰਾਮਦ ਕਰਕੇ ਉਹਨਾਂ ਦੇ ਹਵਾਲੇ ਕੀਤੇ ਨੇ ਪੁਲਿਸ ਲਾਈਨ ਐਸਐਸਪੀ ਗੌਰਵ ਦੂਰਾ ਨੇ ਬਰਾਮਦ ਕੀਤੇ ਮੋਬਾਈਲ ਫੋਨ ਮੀਟਿੰਗ ਦੌਰਾਨ ਇੱਕ ਮਾਲਕਾਂ ਨੂੰ ਉਹਨਾਂ ਦੇ ਹਵਾਲੇ ਕੀਤੇ ਨੇ ਜਾਣਕਾਰੀ ਦਿੰਦੇ ਗਏ ਕਿ ਜ਼ਿਲ੍ਹੇ ਵਿੱਚ ਸਾਈਬਰ ਕ੍ਰਾਈਮ ਦੀ ਸਥਾਪਨਾ ਹੀ ਇਸ ਕਰਕੇ ਕੀਤੀ ਗਈ ਹੈ ਤਾਂ ਜੋ ਲੋਕਾਂ ਨੂੰ ਸਾਈਬਰ ਠੱਗੀ ਦਾ ਸ਼ਿਕਾਰ ਹੋਣ ਤੋਂ ਬਚਾਇਆ ਜਾ ਸਕੇ ਮੈਂ ਗੰਗਾ ਨਗਰ ਜ਼ਿਲ੍ਹਾ Rajasthan ਦਾ ਜੀ ਇੱਥੇ ਮੈਂ ਟਰੱਕ ਲੈ ਕੇ ਆਇਆ ਸੀ ਜੀ ਨਡਾਲੇ ਹਾਂ ਜੀ 10 ਮਹੀਨੇ 2024 7 ਤਾਰੀਖ ਨੂੰ ਰਾਤ ਨੂੰ ਰਾਤ ਨੂੰ ਚੋਰੀ ਹੋ ਗਈ ਸੀ Vivo V29 ਜੀ ਹਾਂ ਜੀ ਸਪੈਸ਼ਲ ਗੰਗਾ ਨਾਲ ਕੱਲ ਇਹਨਾਂ ਨੇ ਫੋਨ ਕਰਿਆ ਜੀ ਮੇਰੇ ਕੋਲ ਫਿਰ ਮੈਂ ਅੱਜ 12 ਵਜੇ ਪਹੁੰਚਾਇਆ ਇਥੇ ਜੀ ਬਹੁਤ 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 ਧੰਨਵਾਦ ਪੰਜਾਬ ਪੁਰਸ ਕਪੂਰਥਲਾ ਪੁਲਿਸ ਦਾ ਜੀ ਜਿਨ੍ਹਾਂ ਨੇ ਮੈਨੂੰ ਫੋਨ ਦੋਆਇਆ ਬਹੁਤ ਬਹੁਤ ਧੰਨਵਾਦ ਹੈ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਜਿਹੜੀ ਲੜਾਈ ਸ਼ੁਰੂਆਤ ਕੀਤੀ ਗਈ ਹੈ ਉਹਦੀ ਲੜੀ ਦੇ ਵਿੱਚ ਹੀ ਅੱਜ ਕਪੂਰਥਲਾ ਪੁਲਿਸ ਵੱਲੋਂ ਜਿਹੜਾ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ ਜਿਹਦੇ ਤਹਿਤ ਆ ਜਿਹੜੇ ਲੋਕਲ ਸਿਟੀਜ਼ਨਸ ਹੈ ਜਿਨ੍ਹਾਂ ਦੇ ਮੋਬਾਈਲ ਫੋਨ ਨੌਸਟ ਸੀਗੇ ਜਾਂ ਮਿਸਪਲੇਸ ਸੀਗੇ ਉਹਨਾਂ ਨੂੰ ਟ੍ਰੇਸ ਕਰਕੇ ਅਸੀਂ ਅੱਜ ਤਕਰੀਬਨ 110 ਮੋਬਾਈਲ ਫੋਨ ਉਹਨਾਂ ਦੇ ਲਾਫਲ ਓਨਰਸ ਨੂੰ ਜਿਹੜਾ ਹੈਂਡਓਵਰ ਕਰ ਰਹੇ ਹਾਂ ਇਹ ਜਿਹੜੀ ਕਾਰਵਾਈ ਹੈਗੀ ਹੈ ਇਹ ਸਾਡੇ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਅਤੇ ਭਾਰਤ ਸਰਕਾਰ ਦਾ ਜਿਹੜਾ ਪੋਰਟਲ CEIR ਹੈਗਾ ਹੈ ਉਹਦੀ ਵਰਤੋਂ ਕਰਕੇ ਆਪਾਂ ਜਿਹੜੇ 110 ਮੋਬਾਈਲ ਫੋਨ रिकवर ਕੀਤੇ ਹਨ ਤੇ ਉਹਨਾਂ ਨੂੰ ਲਾਫੋ ਲੋਨਰਸ ਨੂੰ ਅਸੀਂ ਆ ਜਿਹੜਾ ਹੈਂਡਓਵਰ ਵੀ ਅੱਜ ਕਰ ਰਹੇ ਆ ਮੈਂ ਸਾਰੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਸਿਟੀਜ਼ਨਸ ਨੂੰ ਅਪੀਲ ਕਰਨਾ ਚਾਹਾਂਗਾ ਕਿ ਜਦੋਂ ਵੀ ਤੁਹਾਡਾ ਮੋਬਾਈਲ ਫੋਨ ਜਾਂ ਸਨੇਚ ਹੁੰਦਾ ਹੈ ਜਾਂ ਚੋਰੀ ਹੁੰਦਾ ਹੈ ਜਾਂ ਗਵਾਚ ਜਾਂਦਾ ਹੈ ਤੁਸੀਂ ਇਸ ਚੀਜ਼ ਦੀ ਇਨਫੋਰਮੇਸ਼ਨ ਆਪਣੇ ਨਜ਼ਦੀਕੀ ਪੁਲਿਸ ਸਟੇਸ਼ਨ ਜਾਂ ਸਾਂਸ ਕੇਂਦਰ ਦੇ ਵਿੱਚ ਜ਼ਰੂਰ ਦਿਓ ਤੁਹਾਡੀ ਇਮੀਡੀਏਟਲੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੁਹਾਡਾ ਜਿਹੜਾ ਫੋਨ ਹੈ ਉਹ ਛੇਤੀ ਤੋਂ ਛੇਤੀ ਟ੍ਰੇਸ ਵੀ ਕੀਤਾ ਜਾਊਗਾ ਦੂਜਾ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਈਬਰ ਕ੍ਰਾਈਮ ਥਾਣੇ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਜਿਹੜਾ ਸਾਈਬਰ ਕ੍ਰਾਈਮ ਅੱਜ ਦੇ ਦਿਨ ਜਿਹੜਾ ਬਹੁਤ ਹੀ ਤੇਜ਼ੀ ਨਾਲ ਵੱਧ ਰਿਹਾ ਹੈਗਾ ਤਾਂ ਇਹਦੇ ਪੱਤੀ ਸਾਨੂੰ ਬਹੁਤ ਹੀ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਹੈਗੀ ਹੈ ਮੈਂ ਤੁਹਾਡੇ ਮੀਡੀਆ ਰਾਹੀਂ ਮੈਂ ਸਾਰੇ ਜਿਹੜੇ ਸਿਟੀਜ਼ਨਸ ਤੋਂ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਆਪਾਂ ਸਾਈਬਰ ਕ੍ਰਾਈਮ ਦੇ ਉੱਤੇ ਬਹੁਤ ਹੀ ਸੁਚੇਤ ਰਹੀਏ ਆ ਆਪਣੇ ਜਿਹੜੇ ਪਾਸਵਰਡਸ ਹੋ ਗਏ ਓਟਪੀਜ਼ ਹੋ ਗਏ ਕਿਸੇ ਨਾਲ ਵੀ ਅਸੀਂ ਜਿਹੜਾ ਸ਼ੇਅਰ ਨਾ ਕਰੀਏ ਆਪਣੀ ਵਧੀਆ ਜਿਹੜੀ ਪ੍ਰੈਕਟਿਸਸ ਹੈ ਉਹਨੂੰ ਫੋਲੋ ਕਰੀਏ ਤੇ ਜੇ ਕੋਈ ਸਾਈਬਰ ਕ੍ਰਾਈਮ ਹੁੰਦਾ ਹੈ ਜਾਂ ਤੁਹਾਨੂੰ ਕੋਈ ਫਰਾਡ ਕਾਲ ਆਂਦੀ ਹੈ ਜਾਂ ਕੋਈ ਫਰਾਡ ਮੈਸੇਜ ਆਂਦਾ ਹੈ ਇਮੀਡੀਏਟਲੀ ਤੁਸੀਂ ਉਹਨੂੰ ਰਿਪੋਰਟ ਕਰ ਸਕਦੇ ਹੋ ਇਸ ਤੋਂ ਇਲਾਵਾ ਕੋਈ ਜਿਹੜੀ ਗਲਤ ਟਰਾਂਜੈਕਸ਼ਨ ਵੀ ਹੋ ਜਾਂਦੀ ਹੈ ਤੇ ਸਾਡਾ ਹੈਲਪਲਾਈਨ ਨੰਬਰ 1930 ਹੈਗਾ ਇਹ ਇਮੀਡੀਏਟਲੀ ਤੁਸੀਂ ਉਹਦੇ ਤੇ 1930 ਨੰਬਰ ਡਾਇਲ ਕਰਕੇ ਉਹਨੂੰ ਰਿਪੋਰਟ ਕਰੋ ਇਹ ਜਿਹੜੀ ਤੁਹਾਡੀ ਬੈਂਕ ट्रांजੈਕਸ਼ਨ ਹੈ ਉਹ ਫ੍ਰੀਜ਼ ਵੀ ਕਰਾਈ ਜਾ ਸਕਦੀ ਹੈ ਇਹ ਮੈਜੋਰਿਟੀ ਜਿਹੜੇ ਹੈਗੇ ਆ ਆਪਣੇ ਪੰਜਾਬ ਸਟੇਟ ਦੇ ਹੀ ਹੈ ਪ੍ਰਾਇਮਰੀਲੀ ਇਹ ਉਹ ਮੋਬਾਈਲ ਫੋਨ ਹੈ ਜਿਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਜਿਹੜੀ ਹੈ ਮਿਸਿੰਗ ਜਾਂ ਲੌਸਟ ਦੀ ਦਿੱਤੀ ਗਈ ਹੈ ਪ੍ਰਾਇਮਰੀਲੀ ਉਹ ਮੋਬਾਈਲ ਫੋਨ ਅਸੀਂ 110 ਟ੍ਰੇਸ ਕੀਤਾ ਮੈਂ ਮੀਡੀਆ ਰਾਹੀਂ ਇਹ ਹੀ ਬੇਨਤੀ ਕਰਨਾ ਚਾਹੁੰਦਾ ਕਿ ਸਿਟੀਜ਼ਨ ਸਾਡੇ ਕੋਲ ਆਉਣ ਜੇ ਉਹਨਾਂ ਦੇ ਕੋਲੋਂ ਮੋਬਾਈਲ ਫੋਨ ਸਨੇਚ ਹੁੰਦਾ ਹੈ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਸਬੰਧਤ ਜਿਹੜਾ ਧਾਰਾਆਂ ਤਹਿਤ ਮੁਕਦਮਾ ਦਰਜ ਕੀਤਾ ਜਾਊਗਾ ਤੇ ਤਫ਼ਤੀਸ਼ ਕੀਤੀ ਜਾਊਗੀ ਜੇ ਲੋਕ ਆਪੇ ਆ ਕੇ ਕਹਿੰਦੇ ਹਨ ਕਿ ਉਹ ਮੋਬਾਈਲ ਫੋਨ ਲੌਸਟ ਹੋ ਗਿਆ ਹੈ ਜਾਂ ਮਿਸਿੰਗ ਹੈ ਤਾਂ ਮੈਨੂੰ ਟ੍ਰੇਸ ਕਰਕੇ ਦਿਓ ਤੇ ਉਸ ਸੰਬੰਧੀ ਜਿਹੜੀ ਬੰਦੀ ਕਾਰਵਾਈ ਕੀਤੀ ਜਾਂਦੀ ਹੈ ਲੋਕਲ ਮੈਜੋਰਿਟੀ ਜਿਹੜੇ ਹੈਗੇ ਆ ਉਹ ਲੋਕਲ ਕਪੂਰਥਲਾ ਜ਼ਿਲ੍ਹੇ ਤੋਂ ਹੀ ਹੈਗੇ ਨੇ ਨਾਲ ਹੀ ਉਹਨਾਂ ਨੇ ਇੱਕ ਨੰਬਰ ਜਾਰੀ ਕਰਦੇ ਹੋਏ ਕਿਹਾ ਹੈ ਕਿ ਸਾਈਬਰ ਠੱਗੀ ਦਾ ਸ਼ਿਕਾਰ ਲੋਕ ਟੋਲ ਫਰੀ ਨੰਬਰ ਤੇ ਸ਼ਿਕਾਇਤ ਅਰਜ ਕਰਵਾ ਸਕਦੇ ਨੇ ਬਿਊਰੋ ਰਿਪੋਰਟ ਜੀਟੀਆ ਟੀਵੀ